ਸੰਵਿਧਾਨ ਦੇ ਮੁਤਾਬਕ ਜਦੋਂ ਵਿਅਕਤੀ ਕਿਸੇ ਹੋਰ ਅਹੁਦੇ ਵਾਸਤੇ ਚੁਣਿਆ ਜਾਂਦਾ ਹੈ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ, ਫਿਰ ਮੈਂ ਆਪਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ, ਕਿਉਂਕਿ ਇਸ ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਵਾਸਤੇ ਬੜਾ ਤਸੱਦਦ, ਬੜਾ ਜਦੋਜਹਿਦ ਕੀਤੀ ਗਈ ਮੈਨੂੰ ਲੱਗਦਾ, ਔਰ ਸੱਚੇ ਪਾਤਸ਼ਾਹ ਨੇ ਬਹੁਤ ਅਪਾਰ ਕੀਤਾ, ਅਪਾਰ ਕਿਰਪਾ ਕੀਤੀ ਮੇਰੇ ਤੇ। ਔਰ ਦੋ ਹਜ਼ਾਰ ਬਾਰਾਂ ਜਦੋਂ ਮੈਂ ਸਭ ਤੋਂ ਛੋਟੀ ਉਮਰ ਸੀ, ਤੇਤੀ ਵਰਿਆਂ ਦਾ ਸੀਗਾ, ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਮਿਲਿਆ ਔਰ ਮੈਂ ਜਿੰਨਾ ਕੁ ਮੇਰੇ 'ਚ ਜਾਨ ਸੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਦੇ ਮੁਤਾਬਕ ਬਖੂਬੀ ਨਾਲ ਆਪਦਾ ਜਿਹੜਾ ਸਮਾਂ ਇੱਥੇ ਨਿਭਾਇਆ। ਮੇਰਾ ਖਿਆਲ ਤਕਰੀਬਨ ਤਕਰੀਬਨ ਸਾਢੇ ਬਾਰਾਂ ਸਾਲ ਇਸ ਵਿਧਾਨ ਸਭਾ 'ਚ ਗੁਜ਼ਾਰੇ ਹੈ। ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ। ਵਾਹਿਗੁਰੂ ਮਿਹਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ, ਪੰਜਾਬ ਦੇ ਜਿਹੜੇ ਮੁੱਦੇ ਹੈ ਉਹਨਾਂ ਦੀ ਆਵਾਜ਼ ਉਠਾ ਸਕੀਏ। ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਧੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀ ਤੇ ਮੁਨੀਸ਼ ਜੀ, ਮੈਡਮ ਸਾਡੇ ਇੰਦੂ ਜੀ, ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ, ਤੇ ਅਸੀਂ ਆਖਿਆ ਕਿਉਂ ਨਾ ਜਾ ਕੇ ਅਸਤੀਫਾ ਦੇ ਕੇ ਆਈਏ, ਕਿਉਂਕਿ ਬਹੁਤ ਵੱਡਾ ਰੁਤਬਾ ਹੈ ਵਿਧਾਨ ਸਭਾ ਦਾ ਔਰ ਬਹੁਤ ਮਾਣ ਬਖਸ਼ਿਆ। ਸੋ ਇਸ ਕਰਕੇ ਸਪੀਕਰ ਸਾਹਿਬ ਨੂੰ ਆਪਦਾ ਰੈਜ਼ਿਗਨੇਸ਼ਨ ਦੇਣ ਵਾਸਤੇ ਆਏ।
ਪੰਜਾਬ ਦੇ ਵਿੱਚ ਬਿਜਲੀ ਦੇ ਰੇਟ
ਸੋ ਗਿਆ ਇਹਦੇ ਤੇ ਬਰੀਫ ਫਿਰ ਆਪਾਂ ਬੈਠ ਕੇ ਇੱਕ ਅੱਧੇ ਦਿਨ ਚ ਗੱਲ ਕਰਦੇ ਹਾਂ। ਇਹ ਨਾ ਕੇਵਲ ਬਿਜਲੀ ਦੇ ਹੈ ਤਾਂ ਬੜੇ ਰੇਟ ਵਧਾਉਣੇ ਹੈ। ਆਮ ਆਦਮੀ ਪਾਰਟੀ ਹੁਣ ਬਹੁਤ ਗੁੱਸੇ 'ਚ ਹੈ ਕਿ ਅਸੀਂ ਕੇਵਲ ਤਿੰਨ ਸੀਟਾਂ ਤੇ ਰਹਿ ਗਏ।
ਵੜਿੰਗ ਸਾਹਿਬ, ਤੁਸੀਂ ਗਿੱਦੜਬਾਹਾ ਤੋਂ ਅਸਤੀਫਾ ਦਿੱਤਾ, ਬਾਈ ਇਲੈਕਸ਼ਨ ਹੋਏਗੀ, ਹੁਣ ਕੌਣ ਚੋਣ ਲੜੇਗਾ ਉੱਥੇ? ਤੁਹਾਡੀ ਧਰਮ ਪਤਨੀ ਚੋਣ ਲੜਨਗੇ ਜਾਂ ਕੋਈ ਹੋਰ ਵਿਅਕਤੀ?
ਦੇਖੋ, ਗਿੱਦੜਬਾਹਾ ਮੇਰਾ ਜਿਹੜਾ ਇਮੋਸ਼ਨਲ ਉਸ ਇਲਾਕੇ ਨਾਲ ਬਹੁਤ ਅਟੈਚਮੈਂਟ ਹੈ, ਕਿਉਂਕਿ ਉਹਨਾਂ ਨੇ ਇਹ ਇਸ ਪੌਦੇ ਨੂੰ ਉਹਨਾਂ ਨੇ ਲਾਇਆ ਹੈ। Raja Warring ਦਾ ਜਿਹੜਾ ਇਹ ਪੌਦਾ ਹੈ, ਇਹਨੂੰ ਪਾਣੀ ਦੇਣ ਦਾ ਕੰਮ ਪੰਜਾਬ ਦੇ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਕੀਤਾ ਹੈ। ਇਹ ਜਿਹੜਾ ਫੈਸਲਾ ਹੈ ਕੌਣ ਲੜੇਗਾ ਚੁਣਾਵ, ਕੌਣ ਨਹੀਂ ਲੜੇਗਾ, ਬੈਠ ਕੇ ਪਾਰਟੀ ਸਲਾਹ ਕਰਾਂਗੇ, ਪਰਿਵਾਰ ਸਲਾਹ ਕਰੇਗਾ, ਉਸ ਤੋਂ ਬਾਅਦ ਹੀ ਕੋਈ ਨਿਰਣੇ ਲਿਆ ਜਾਊਗਾ। ਲੇਕਿਨ ਹਾਂ, ਮੈਨੂੰ ਹਮੇਸ਼ਾ ਲੋਕ ਪੁੱਛਦੇ ਗਿੱਦੜਬਾਹੇ ਵਾਲੇ ਦਾ ਕੀ ਹੋਊਗਾ। ਗਿੱਦੜਬਾਹਾ ਹਮੇਸ਼ਾ ਮੇਰੇ ਦਿਲ ਦੇ ਕਰੀਬ ਹੈਗਾ ਤੇ ਕਰੀਬ ਹੀ ਰਹੇਗਾ।
ਤਿਆਰੀ ਪੂਰੀ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜ਼ਿਕਰ ਚੱਲ ਰਿਹਾ, ਕਹਿੰਦੇ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ।
ਦੇਖੋ ਦੇਖੋ ਜੀ, ਗੱਲ ਇਹ ਹੈ, ਜੇ ਮੈਂ ਚੁਣਾਵ ਲੜਾਂ ਜਾਂ ਕੋਈ ਵਿਅਕਤੀ, ਚੰਗੇ ਵਿਅਕਤੀ ਨਾਲ ਹੀ ਚੁਣਾਵ ਲੜਨ ਦਾ ਸਵਾਦ ਆਉਂਦਾ ਹੈ। ਕਦੇ ਮਾੜੇ ਨਾਲ ਲੜੇ ਹੀ ਨਹੀਂ Raja Warring.
ਠੀਕ।